ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਠੀਕ ਠਾਕ ਆ ਜੀ? ਹਾਂਜੀ, ਤੇ ਅੱਜ ਮੈਂ ਬਣਾਉਂਗੀ ਸੋਇਆਬੀਨ ਵੜੀਆਂ ਦੀ ਸਬਜ਼ੀ, ਜੋ ਕਿ ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਬਣਾਵਾਂਗੇ, ਇੱਕ ਅਲੱਗ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਵੀ ਇਹ ਸੋਇਆਬੀਨ ਵੜੀ ਦੀ ਸਬਜ਼ੀ ਕਿਸ ਤਰ੍ਹਾਂ ਬਣਾਵਾਂਗੇ। ਹਾਂਜੀ, ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਤੁਸੀਂ ਫੁੱਲ ਵੇਖਿਓ। ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸੋਇਆਬੀਨ ਵੜੀ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਸੋਇਆਬੀਨ ਵੜੀਆਂ ਲਈਆਂ ਸੀਗੀਆਂ। ਇਹਨਾਂ ਨੂੰ ਆਪਾਂ ਗੁਨਗੁਨੇ ਜਿਹੇ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ। ਸਿਰਫ ਪੰਜ ਸੱਤ ਮਿੰਟ ਵਾਸਤੇ ਇਹ ਭਿਉਂ ਕੇ ਰੱਖੀਆਂ ਸੀਗੀਆਂ ਤੇ ਇਹ ਬਿਲਕੁਲ ਨਰਮ ਹੋ ਗਈਆਂ। ਦੇਖੋ, ਇਹ ਫੁੱਲ ਕੇ ਨਾ ਤੇ ਕਾਫੀ ਬਣ ਜਾਂਦੀਆਂ। ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਗਾ, ਇੱਕ ਲੈ ਲਾਂਗੇ ਇਸ ਤਰ੍ਹਾਂ ਦਾ ਆਪਾਂ ਬਰਤਨ, ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜ ਕੇ ਨਾ ਤੇ ਇੱਕ ਬਰਤਨ ਦੇ ਵਿੱਚ ਆਪਾਂ ਰੱਖ ਦਾਂਗੇ। ਇਹਨਾਂ ਦੇ ਵਿੱਚ ਕਾਫੀ ਪ੍ਰੋਟੀਨ ਹੁੰਦਾ ਗਾ, ਬਹੁਤ ਫਾਇਦੇਮੰਦ ਹੁੰਦੀਆਂ ਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਹੁਣ ਇੱਧਰ ਰੱਖ ਦਾਂਗੇ ਆਪਾਂ। ਵੜੀਆਂ ਦਾ ਆਪਾਂ ਪਾਣੀ ਚੰਗੀ ਤਰ੍ਹਾਂ ਨਿਚੋੜਤਾ ਗਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ, ਕਿਉਂਕਿ ਆਪਾਂ ਮਸਾਲੇ ਬਾਅਦ 'ਚ ਵੀ ਪਾਉਣੇ ਆ। ਇੱਥੇ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ। ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਦੋ ਚਮਚ ਆਪਾਂ ਪਾ ਦਾਂਗੇ ਵੇਸਣ ਦੇ, ਵੇਸਣ ਨੂੰ ਛਾਣਿਆ ਹੋਇਆ। ਹੁਣ ਆਪਾਂ ਹੱਥ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਜਿਹੜਾ ਵੇਸਣ ਆ ਨਾ, ਵੜੀਆਂ ਦੇ ਉੱਪਰ ਚੰਗੀ ਤਰ੍ਹਾਂ ਇਸ ਤਰ੍ਹਾਂ ਲੱਗ ਜੇ। ਹਾਂਜੀ, ਵੜੀਆਂ ਤੇ ਆਪਾਂ ਵੇਸਣ ਚੰਗੀ ਤਰ੍ਹਾਂ ਹੁਣ ਲਾਤਾ ਹੈਗਾ। ਤੁਸੀਂ ਦੇਖ ਸਕਦੇ ਮਸਾਲੇ ਵੀ ਚੰਗੀ ਤਰ੍ਹਾਂ ਲੱਗ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਫਰਾਈ ਕਰਨਾ ਹੈਗਾ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਆਪਾਂ ਦੋ ਤਿੰਨ ਚਮਚ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਗਾ। ਹੁਣ ਆਪਾਂ ਵੜੀਆਂ ਪਾ ਦਾਂਗੇ ਤੇ ਵੜੀਆਂ ਨੂੰ ਆਪਾਂ ਪੰਜ ਮਿੰਟ ਵਾਸਤੇ ਫਰਾਈ ਕਰ ਲਾਂਗੇ। ਵਧੀਆ ਜਿਹਾ ਕਲਰ ਹੋ ਗਿਆ ਨਾ ਇਹਨਾਂ ਦਾ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਹਾਂਜੀ, ਵੜੀਆਂ ਨੂੰ ਆਪਾਂ ਪੰਜ ਮਿੰਟ ਵਾਸਤੇ ਫੁੱਲ ਫਲੇਮ ਤੇ ਫਰਾਈ ਕਰ ਲਿਆ ਤਾਂ ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਗੈਸ ਕਰ ਦਾਂਗੇ ਆਪਾਂ ਬੰਦ। ਉਸੇ ਭਾਂਡੇ ਦੇ ਵਿੱਚ ਆਪਾਂ ਵੜੀਆਂ ਨੂੰ ਕੱਢ ਲਾਂਗੇ। ਹਾਂਜੀ, ਇੱਧਰ ਆਪਾਂ ਦੋ ਟਮਾਟਰਾਂ ਦਾ ਪੇਸਟ ਲੈ ਲਿਆ ਗਾ ਤੇ ਦੋ ਤਿੰਨ ਚਮਚ ਆਪਾਂ ਦਹੀਂ ਦੇ ਲੈ ਲਿਆ। ਇਹ ਦਹੀਂ ਨੂੰ ਹੁਣ ਆਪਾਂ ਪੇਸਟ ਵਿੱਚ ਪਾ ਦਾਂਗੇ। ਦਹੀਂ ਖੱਟੀ ਨਹੀਂ ਹੋਣੀ ਚਾਹੀਦੀ, ਮਾੜੀ ਮੋਟੀ ਹੋਵੇ ਤਾਂ ਕੋਈ ਗੱਲ ਨਹੀਂ, ਜੇ ਜ਼ਿਆਦਾ ਹੋਵੇ ਤਾਂ ਫਿਰ ਟੇਸਟ ਖਰਾਬ ਹੋ ਜਾਂਦਾ, ਤੁਹਾਨੂੰ ਪਤਾ ਹੀ ਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ। ਇਹਨਾਂ ਨੂੰ ਹੁਣ ਮਿਕਸ ਕਰ ਦਾਂਗੇ ਆਪਾਂ।
ਹਾਂਜੀ, ਆਪਾਂ ਟਮਾਟਰਾਂ ਦੇ ਪੇਸਟ ਵਿੱਚ ਸਾਰੇ ਮਸਾਲੇ ਹੁਣ ਮਿਕਸ ਕਰਤੇ ਆ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ। ਕੜਾਹੀ ਦੇ ਵਿੱਚ ਦੋ ਚਮਚ ਆਪਾਂ ਸਰੋਂ ਦਾ ਤੇਲ ਹੋਰ ਪਾ ਦਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹਾਂਜੀ, ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਇੱਕ ਪਾ ਦਾਂਗੇ ਸੁੱਕੀ ਲਾਲ ਮਿਰਚ, ਇਹਨੂੰ ਆਪਾਂ ਤੋੜ ਕੇ ਪਾ ਦਾਂਗੇ। ਇੱਕ ਪਾ ਦਾਂਗੇ ਛੋਟਾ ਜਿਹਾ ਤੇਜ ਪੱਤਾ। ਇਹਨਾਂ ਨੂੰ ਹੁਣ ਭੁੰਨ ਲਾਂਗੇ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਿਆ। ਹੁਣ ਆਪਾਂ ਪਾ ਦਾਂਗੇ ਦੋ ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ ਤੇ ਥੋੜਾ ਜਿਹਾ ਲਸਣ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ। ਚਾਹੇ ਤਾਂ ਤੁਸੀਂ ਇਹਨਾਂ ਨੂੰ ਦਰਦਰਾ ਕੁੱਟ ਕੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਅਦਰਕ ਲਸਣ ਨੂੰ ਆਪਾਂ ਭੁੰਨ ਲਿਆ। ਦੋ ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਹਲਕਾ ਜਿਹਾ ਇਹਦਾ ਕਲਰ ਚੇਂਜ ਹੋ ਗਿਆ ਨਾ ਪਿਆਜ਼ ਦਾ, ਉਦੋਂ ਤੱਕ ਇਹਨੂੰ ਪਿਆਜ਼ ਨੂੰ ਆਪਾਂ ਭੁੰਨ ਲਾਂਗੇ। ਇਹਨੂੰ ਵੀ ਭੁੰਨ ਲਿਆ। ਹੁਣ ਆਪਾਂ ਜਿਹੜਾ ਟਮਾਟਰਾਂ ਦਾ ਪੇਸਟ ਤੇ ਮਸਾਲਾ ਤਿਆਰ ਕੀਤਾ ਸੀਗਾ, ਉਹ ਇਹ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਤਿੰਨ ਚਾਰ ਮਿੰਟ ਵਾਸਤੇ। ਹਾਂਜੀ, ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਗਾ। ਹੁਣ ਆਪਾਂ ਫਰਾਈ ਕੀਤੀਆਂ ਹੋਈਆਂ ਬੜੀਆਂ ਪਾ ਦਾਂਗੇ। ਇਹਨਾਂ ਨੂੰ ਹੁਣ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਤੜਕੇ ਦੇ ਵਿੱਚ ਆਪਾਂ ਬੜੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਇੱਕ ਕੱਪ ਪਾਣੀ ਦਾ ਪਾ ਦਾਂਗੇ। ਜਿੰਨੀ ਕੁ ਪਤਲੀ ਸਬਜ਼ੀ ਰੱਖਣੀ, ਉਸ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾਗਾ। ਮੈਂ ਇੱਕ ਕੱਪ ਪਾਣੀ ਪਾਇਆਗਾ। ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਉਧਰ ਨਾ ਸਾਡੇ ਹੁਣ ਮੌਸਮ ਵੀ ਬੜਾ ਖਰਾਬ ਹੋ ਗਿਆ ਤੇ ਮੈਂ ਇੱਧਰ ਹੁਣ ਵੀਡੀਓ ਵੀ ਬਣਾਈ ਜਾਂਦੀ ਆ ਤੇ ਮੌਸਮ ਵੀ ਖਰਾਬ ਹੋ ਗਿਆ। ਹਾਂਜੀ, ਪੰਜ ਮਿੰਟ ਆਪਾਂ ਸਬਜ਼ੀ ਨੂੰ ਸੇਕ ਲਵਾ ਲਿਆ ਗਾ ਤੇ ਵੜੀਆਂ ਹੋਰ ਵੀ ਫੁੱਲ ਗਈਆਂ। ਹੁਣ ਆਪਾਂ ਕੜਛੀ ਮਾਰਤੀ ਆ ਤੇ ਹੁਣ ਆਪਾਂ ਇੱਥੇ ਪਾਉਣਾਗਾ ਅੱਧਾ ਕੁ ਚਮਚ ਗਰਮ ਮਸਾਲੇ ਦਾ ਤੇ ਥੋੜੀ ਜਿਹੀ ਪਾ ਦਾਂਗੇ ਕਸੂਰੀ ਮੇਥੀ। ਹੁਣ ਇਹਨਾਂ ਨੂੰ ਆਪਾਂ ਕਰ ਦਾਂਗੇ ਮਿਕਸ। ਦੇਖਣ 'ਚ ਬਹੁਤ ਵਧੀਆ ਲੱਗਦੀ ਹੈ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜਦੋਂ ਆਪਾਂ ਕਸੂਰੀ ਮੇਥੀ ਪਾਉਣੀ ਹੈਗੀ ਆ। ਹੁਣ ਆਪਾਂ ਦੋ ਮਿੰਟ ਵਾਸਤੇ ਸੇਕ ਹੋਰ ਲਵਾ ਲੈਂਦੇ ਆ ਜੀ। ਦੋ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਹੁਣ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਹਾਂ। ਦੇਖੋ, ਇੰਨੀ ਕੁ ਆਪਾਂ ਨੂੰ ਤਰੀ ਪਤਲੀ ਚਾਹੀਦੀ ਸੀਗੀ ਤੇ ਜਦੋਂ ਇਹ ਥੋੜੀ ਜਿਹੀ ਠੰਡੀ ਹੋ ਗਈ ਤੇ ਥੋੜੀ ਜਿਹੀ ਇਹ ਸਖਤ ਹੋਰ ਸਬਜ਼ੀ ਹੋ ਜੂਗੀ। ਬਸ ਇੰਨੀ ਆਪਾਂ ਤਰੀ ਪਤਲੀ ਰੱਖਣੀ ਹੈਗੀ ਆ। ਦੇਖੋ, ਬਹੁਤ ਵਧੀਆ ਸਬਜ਼ੀ ਬਣੀ ਹੈਗੀ ਆ। ਬਿਲਕੁਲ ਆਸਾਨ ਤਰੀਕੇ ਨਾਲ ਇਹ ਸਬਜ਼ੀ ਬਣਾਉਣੀ ਦੱਸੀ ਹੈਗੀ ਆ, ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾਉਣੀ ਦੱਸੀ ਹੈਗੀ ਆ। ਇਸ ਤਰ੍ਹਾਂ ਸਬਜ਼ੀ ਬਹੁਤ ਜ਼ਿਆਦਾ ਇਹ ਸਵਾਦ ਬਣਦੀ ਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕਰ ਲਾਂਗੇ ਸਰਵ।
ਦੇਖੋ, ਬਹੁਤ ਵਧੀਆ ਬਣੀ ਨਾ ਸਬਜ਼ੀ, ਦੇਖਣ 'ਚ ਕਿੰਨੀ ਵਧੀਆ ਲੱਗਦੀ ਹੈ, ਤੁਸੀਂ ਸੋਚ ਕੇ ਦੇਖੋ ਵੀ ਖਾਣ 'ਚ ਇਹ ਕਿੰਨੀ ਵਧੀਆ ਬਣੀ ਹੋਣੀ ਹੈ। ਸਬਜ਼ੀ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਸਬਜ਼ੀ ਬਹੁਤ ਵਧੀਆ ਲੱਗਦੀ ਹੈਗੀ ਹੈ। ਹਾਂਜੀ, ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਸਬਜ਼ੀ ਬਣਾਉਣ ਦਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।